ਰੇਡ ਪਾਰਟੀ ਨਾਲ ਕੰਮ ਕਰਦੇ ਸੀ। ਹੁਣ ਅੱਗੇ ਦੇਖਦੇ ਜੀ ਕਿਸ ਲਾਲਚ ਦੇ ਤਹਿਤ ਇਸ ਕੰਮ ਵਿੱਚ ਆਏ ਹੈ। ਜਦੋਂ ਕੋਈ ਬੱਚਾ ਨਸ਼ਾ ਕਰਨਾ ਸ਼ੁਰੂ ਕਰਦਾ ਹੈ, ਉਹਦੇ ਨੈਚੁਰਲੀ ਹੈ, ਉਹਦੇ ਬਿਹੇਵੀਅਰ 'ਚ ਕੋਈ ਨਾ ਕੋਈ ਚੇਂਜ ਆਊਗੀ। ਲੇਕਿਨ ਕ੍ਰਿਮੀਨਲ ਬੰਦੇ ਜਿਹੜੇ ਆ, ਉਹ ਵੀ ਆਪਣਾ ਕੰਮ ਕਰ ਰਹੇ।
ਐਗਜ਼ੈਕਟਲੀ ਮੇਰਾ ਵੀ ਇਹ ਕੁਐਸਚਨ ਸੀਗਾ ਕਿ ਇਹ ਡਰੋਨ ਸਿਸਟਮ ਨੂੰ ਇੱਧਰ ਆਵੇ ਹੀ ਨਾ। ਪੰਜਾਬ ਪੁਲਿਸ ਵੱਲੋਂ ਇੱਕ ਵੱਡੀ ਖੇਪ ਜਿਹੜੀ ਆ ਉਹ ਹੈਰੋਇਨ ਦੀ ਫੜੀ ਗਈ ਆ। ਸਰਹੱਦੀ ਖੇਤਰ ਦੇ ਥਾਣਾ ਕਲਾਨੌਰ ਦੀ ਪੁਲਿਸ ਵੱਲੋਂ ਜਿਹੜੀ ਇਹ ਪ੍ਰਾਪਤੀ ਕੀਤੀ ਗਈ ਆ, ਬੀਐਸਐਫ ਦੇ ਜਿਹੜੇ ਅਫਸਰ ਸਹਿਬਾਨ ਆ ਉਹਨਾਂ ਦੇ ਨਾਲ ਮਿਲ ਕੇ। ਸੋ ਸਾਡੇ ਨਾਲ ਐਸਪੀ ਚੌਧਰੀ ਸਾਹਿਬ। ਚੌਧਰੀ ਸਾਹਿਬ, ਇਹ ਬੜੀ ਵੱਡੀ ਪ੍ਰਾਪਤੀ ਹੈ ਅੱਜ। ਕੀ ਸਮਝਦੇ ਹੋ ਵੀ ਇਹ ਨੌਜਵਾਨ ਅਜਿਹੇ ਛੋਟੇ ਛੋਟੇ ਲਾਲਚਾਂ ਦੇ ਵਿੱਚ ਕਿਉਂ ਜ਼ਿੰਦਗੀ ਖਰਾਬ ਕਰ ਰਹੇ?
ਇਹ ਜੀ ਬਸ ਜਿਹੜਾ ਪੈਸੇ ਦਾ ਲਾਲਚ ਹੈ ਬੇਸਿਕਲੀ। ਤਾਂ ਇਹ ਦੋਨੋਂ ਮੁੰਡੇ ਜਿਹੜੇ ਹੈਗੇ ਆ, ਇਹ ਰੇਡ ਪਾਰਟੀ ਨਾਲ ਕੰਮ ਕਰਦੇ ਸੀ। ਹੁਣ ਅੱਗੇ ਦੇਖਦੇ ਜੀ ਕਿਸ ਲਾਲਚ ਦੇ ਤਹਿਤ ਇਸ ਕੰਮ ਵਿੱਚ ਆਏ ਹੈ, ਉਹ ਸਾਰਾ ਵੈਰੀਫਾਈ ਕਰਾਂਗੇ।
ਅਸੀਂ ਨੌਜਵਾਨੀ ਨੂੰ ਇਸ ਨਸ਼ੇ ਤੋਂ ਵਰਤੋਂ ਕਰਨ ਤੋਂ ਕਿਵੇਂ ਹਟਾ ਸਕਦੇ ਹਾਂ? ਇਹ ਜਿਹੜੀ ਇੱਕ ਪੈਡਲਰ ਦਾ ਇੱਕ ਬਹੁਤ ਵੱਡੀ ਪ੍ਰਵਿਰਤੀ ਚੱਲ ਰਹੀ ਹੈ, ਇਹ ਕਿਹੜੇ ਢੰਗ ਦੇ ਨਾਲ ਆਪਾਂ ਸੋਸ਼ਲੀ ਔਰ ਪੁਲਿਸ ਦੇ ਜੁਆਇੰਟ ਆਪਰੇਸ਼ਨ ਨਾਲ ਕਿਵੇਂ ਇਹਨੂੰ ਸਫਲ ਕਰ ਸਕਦੇ?
ਦੇਖੋ ਜੀ, ਇਹਦੇ ਵਿੱਚ ਜਿਹੜਾ ਹੈ ਆਮ ਪਬਲਿਕ ਦਾ ਬਹੁਤ ਵੱਡਾ ਯੋਗਦਾਨ ਹੋਣਾ ਚਾਹੀਦਾ ਹੈ, ਕਿਉਂਕਿ ਹਰ ਬੰਦੇ ਦੇ ਮਗਰ ਪੁਲਿਸ ਜਿਹੜੀ ਹੈ ਉਹ ਉਹਨੂੰ ਨਿਗਰਾਨੀ ਨਹੀਂ ਰੱਖ ਸਕਦੀ। ਇਹ ਪੇਰੈਂਟਸ ਦੀ ਡਿਊਟੀ ਹੈ ਕਿ ਬੱਚਿਆਂ ਦੇ ਨਿਗਰਾਨੀ ਰੱਖਣ, ਬੱਚੇ ਦੇ ਬਿਹੇਵੀਅਰ 'ਚ ਕੋਈ ਡਿਫਰੈਂਸ ਦਿਸ ਰਿਹਾ ਉਹਨਾਂ ਨੂੰ, ਉਹਨੂੰ ਚੈੱਕ ਕਰਨ ਕਿ ਉਹ ਜਦੋਂ ਕੋਈ ਬੱਚਾ ਨਸ਼ਾ ਕਰਨਾ ਸ਼ੁਰੂ ਕਰਦਾ ਹੈ, ਉਹਦੇ ਨੈਚੁਰਲੀ ਹੈ, ਉਹਦੇ ਬਿਹੇਵੀਅਰ 'ਚ ਕੋਈ ਨਾ ਕੋਈ ਚੇਂਜ ਆਊਗੀ। ਇਹ ਚੀਜ਼ਾਂ ਪੇਰੈਂਟਸ ਨੂੰ ਦੇਖਣੀਆਂ ਪੈਣੀਆਂ, ਬੱਚਾ ਕਿੰਨੇ ਵਜੇ ਜਾ ਰਿਹਾ, ਕਿਹਦੇ ਨਾਲ ਜਾ ਰਿਹਾ, ਕਿੱਥੇ ਜਾ ਰਿਹਾ, ਉਹ ਸਾਰੀਆਂ ਚੀਜ਼ਾਂ ਦੇਖਣੀਆਂ ਪੈਣੀਆਂ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਸਿਵਲ ਐਡਮਿਨਿਸਟ੍ਰੇਸ਼ਨ ਆਪਣਾ ਕੰਮ ਕਰ ਰਹੀ ਹੈ, ਸਰਕਾਰ ਕਰ ਰਹੀ ਹੈ, ਲੇਕਿਨ ਇਸ ਨਸ਼ੇ ਦੇ ਕੋਹੜ ਨੂੰ ਵੱਢਣ ਲਈ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਪੈਣਾ।
ਸਾਡਾ ਬੇਸ਼ੱਕ ਸਾਡਾ ਇਲਾਕਾ ਜੀ ਉਹ ਸਰਹੱਦੀ ਇਲਾਕਾ, ਇਹ ਮੋਰ ਸੈਂਸਿਟਿਵ ਇਲਾਕਾ ਜਿਹੜਾ ਸਾਡਾ ਪਠਾਨਕੋਟ ਤੋਂ ਲੈ ਕੇ ਅਬੋਹਰ ਤੱਕ, ਉਹਦੇ ਵਿੱਚ ਸਾਡਾ ਜ਼ਿਲ੍ਹਾ ਗੁਰਦਾਸਪੁਰ ਵੀ ਆ ਜਾਂਦਾ। ਇੱਥੇ ਵੱਧ ਤੋਂ ਵੱਧ ਪ੍ਰੀਕਾਸ਼ਨ ਰੱਖਣ ਦੀ ਲੋੜ ਆ। ਬੀਐਸਐਫ ਦਾ ਏਰੀਆ ਵੀ 50 ਕਿਲੋਮੀਟਰ ਤੱਕ ਗਵਰਨਮੈਂਟ ਨੇ ਵਧਾਇਆ ਹੋਇਆ। ਤੁਸੀਂ ਸੋਚਦੇ ਹੋ ਕਿ ਹੋਰ ਵੀ ਕੁਝ ਕੋਈ ਸਪੈਸ਼ਲ ਐਫਰਟ ਕਰਨ ਦੀ ਲੋੜ ਆ ਇਸ ਜਿਹੜੀ ਲਗਾਤਾਰ ਜਿਹੜੀ ਇਹ ਬਾਰਡਰ ਪਾਰ ਤੋਂ ਜਿਹੜੀ ਸਮਗਲਿੰਗ ਹੋ ਰਹੀ?
ਨਹੀਂ, ਉਹ ਸਾਰੇ ਐਫਰਟਸ ਚੱਲ ਰਹੇ ਆ। ਜਿਹੜਾ ਹੁਣ ਨਵਾਂ ਡਰੋਨ ਵਾਲਾ ਸਿਸਟਮ ਸ਼ੁਰੂ ਹੋਇਆ ਸੀ, ਉਹਦੇ 'ਚ ਐਂਟੀ ਡਰੋਨ ਸਿਸਟਮ ਸਰਕਾਰ ਵੱਲੋਂ ਵੀ ਲਾਗੂ ਕੀਤਾ ਗਿਆ ਹੈ। ਲੇਕਿਨ ਕ੍ਰਿਮੀਨਲ ਬੰਦੇ ਜਿਹੜੇ ਆ, ਉਹ ਵੀ ਆਪਣਾ ਕੰਮ ਕਰ ਰਹੇ।
ਐਗਜ਼ੈਕਟਲੀ ਮੇਰਾ ਵੀ ਇਹ ਕੁਐਸਚਨ ਸੀਗਾ ਕਿ ਇਹ ਡਰੋਨ ਸਿਸਟਮ ਨੂੰ ਇੱਧਰ ਆਵੇ ਹੀ ਨਾ, ਇਸ ਹਿਸਾਬ ਦੇ ਨਾਲ ਕੋਈ ਟੈਕਨੀਕਲੀ ਜਿਹੜਾ ਵਾ ਜਾਂ ਕੋਈ ਉਹ ਕੀਤਾ ਜਾਵੇ।
ਟੈਕਨੀਕਲੀ ਵੀ ਚੱਲ ਰਿਹਾ ਸਾਰਾ ਹੀ, ਐਂਟੀ ਡਰੋਨ ਸਿਸਟਮ ਹੈ। ਦੇਖੋ, ਕੋਈ ਵੀ ਚੀਜ਼ ਹੈ, ਜਿਹੜੀ ਇੱਕ ਚੀਜ਼ ਲਾਗੂ ਹੁੰਦੀ ਹੈ, ਉਹਦਾ ਉਹ ਕੋਈ ਨਾ ਕੋਈ ਤੋੜ ਕੱਢ ਲੈਂਦੇ, ਤੇ ਉਹ ਤੋੜ ਨੂੰ ਅੱਗੇ ਤੋੜ ਕੱਢਣ ਲਈ ਸਰਕਾਰ ਇਸ ਕੰਮ ਲਈ ਲਗਾਤਾਰ ਪ੍ਰਯਾਸ ਜਾਰੀ ਹੈ।
ਅਖੀਰ ਦੇ ਵਿੱਚ ਆਪਣੇ ਸਰਹੱਦੀ ਇਲਾਕੇ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਜੀ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹ ਨਸ਼ੇ ਜਿਹੜੇ ਹੈ, ਉਹਦੇ ਵਿੱਚ ਕੁਝ ਨਹੀਂ ਰੱਖਿਆ ਹੈਗਾ।
ਨਸ਼ੇ ਦਾ ਅੰਤ ਮਾੜਾ ਹੀ ਹੈ। ਅਗਰ ਨਸ਼ਾ ਕਰੋਗੇ ਤਾਂ ਜ਼ਿੰਦਗੀ ਜਿਹੜੀ ਹੈ ਉਹ ਖਰਾਬ ਹੈ, ਅਗਰ ਵੇਚੋਗੇ ਤਾਂ ਵੀ ਜ਼ਿੰਦਗੀ ਖਰਾਬ ਹੈ। ਪਰਚਾ ਹੋਊਗਾ, ਜੇਲ੍ਹ ਜਾਓਗੇ ਤੇ 15-20 ਸਾਲ ਦੀ ਸਜ਼ਾ ਹੋਊਗੀ, ਉਹ ਤੋਂ ਬਾਅਦ ਜ਼ਿੰਦਗੀ ਬਚਣੀ ਕਿੰਨੀ ਕੁ ਹੈ। ਇਸ ਲਈ ਇਹਨਾਂ ਕੰਮਾਂ ਤੋਂ ਦੂਰ ਰਹਿ ਕੇ ਆਪਣਾ ਕਿਰਤ ਕਰੋ, ਪਰਮਾਤਮਾ ਦਾ ਨਾਮ ਲਓ।
ਸੋ ਇਹ ਸਨ ਐਸਪੀ ਡੀਕੇ ਚੌਧਰੀ ਜੀ, ਜਿਨ੍ਹਾਂ ਨੇ ਅੱਜ ਦੀ ਪ੍ਰੈਸ ਕਾਨਫਰੰਸ ਨੂੰ ਹੈੱਡ ਕੀਤਾ ਔਰ ਨਾਲ ਦੀ ਨਾਲ ਉਹਨਾਂ ਨੇ ਦੱਸਿਆ ਕਿ ਇਹ ਦੋ ਨੌਜਵਾਨ ਨੇ ਜਿਨ੍ਹਾਂ ਨੂੰ ਕਾਬੂ ਕੀਤਾ ਗਿਆ ਵਾ ਔਰ ਉਹਨਾਂ ਦੇ ਇਸ ਕਿੱਤੇ ਦੇ ਨਾਲ, ਇਸ ਜਿਹੜੀ ਸਮਗਲਿੰਗ ਦੇ ਨਾਲ ਕੀ ਪਿਛੋਕੜ ਆ, ਉਹਨਾਂ ਦੇ ਅੱਗੇ ਕੀ ਰਿਲੇਸ਼ਨ ਨੇ, ਉਹਦੇ ਬਾਰੇ ਜਾਣਕਾਰੀ ਕੀਤੀ ਜਾਊਗੀ। ਐਸਪੀ ਹੈੱਡਕੁਆਰਟਰ ਗੁਰਦਾਸਪੁਰ ਤੋਂ ਕਲਮ news ਲਈ ਕੁਲਦੀਪ ਸਿੰਘ ਜਾਫਰਪੁਰ।